ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਤਾ ਸੀਗਾ ਵੀ ਮਿਤੀ ਬਾਰਾਂ ਮਈ ਦੋ ਹਜ਼ਾਰ ਚੌਵੀ ਤੋਂ ਇੰਗਲੈਂਡ ਦਾ ਖੇਡ ਸੀਜ਼ਨ ਆ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਵੀ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਮਿਤੀ ਬਾਰਾਂ ਮਈ ਦੋ ਹਜ਼ਾਰ ਚੌਵੀ ਤੋਂ ਇੰਗਲੈਂਡ ਵਿੱਚ ਪਟਾਕੇ ਪੈਣਗੇ, ਵੱਡੇ ਮੱਲ ਪਹੁੰਚ ਰਹੇ ਨੇ ਇਸ ਵਾਰ ਇੰਗਲੈਂਡ ਦੀ ਧਰਤੀ ਦੇ ਉੱਤੇ। ਸੋ ਦੋਸਤੋ, ਇਸ ਵਾਰ ਆਪਾਂ ਨੂੰ ਇੱਕ ਬਹੁਤ ਵੱਡੀ ਟੀਮ ਦੇ ਬਾਰੇ ਜਾਣਕਾਰੀ ਮਿਲੀ ਹੈ ਜੋ ਕਿ ਟੈਲਫੋਰਡ ਦੇ ਨਾਮ ਦੇ ਉੱਤੇ ਬਣੀ ਆ ਇੰਗਲੈਂਡ ਦੇ ਵਿੱਚ। ਸੋ ਦੋਸਤੋ, ਇਸ ਟੀਮ ਦੇ ਵਿੱਚ ਬਹੁਤ ਵੱਡੇ ਵੱਡੇ ਸੁਪਰਸਟਾਰ ਪਲੇਅਰ ਖੇਡਣਗੇ। ਜੇਕਰ ਪਲੇਅਰਾਂ ਦੀ ਗੱਲ ਕਰੀਏ ਕਿਹੜੇ ਕਿਹੜੇ ਪਲੇਅਰ ਖੇਡਣਗੇ, ਤਾਂ ਦੋਸਤੋ ਇਸ ਟੀਮ ਦੇ ਵਿੱਚ Mangi Bagga pind, ਰਵੀ ਸਾਹੋਕੇ, ਲੱਖਾ ਸਰਾਵਾਂ, ਸਨੀ ਕਾਲੇ ਸੰਘਿਆ, ਦੀਪਕ ਕਾਸ਼ੀਪੁਰੀਆ ਤੇ ਦੋਸਤੋ ਇਹ ਇਸ ਟੀਮ ਦੇ ਜਾਫੀ ਹੋਣਗੇ ਤੇ ਇੱਕ ਦੋ ਜਾਫੀ ਹੋਰ ਹੋ ਸਕਦੇ ਨੇ। ਤੇ ਇਸ ਤੋਂ ਬਾਅਦ ਦੋਸਤੋ ਰੇਡਰ ਹੋਣਗੇ ਇਸ ਟੀਮ ਦੇ ਬੁਰੀਆ ਸੀਸਰ, ਕੁਲਵਿੰਦਰ ਧਰਮਪੁਰੇ ਵਾਲਾ ਤੇ ਨਾਲ ਹੀ ਰਮਨ ਮੱਲੀਆਂ ਵਾਲਾ। ਤੇ ਦੋਸਤੋ ਇਹਨਾਂ ਰੇਡਰਾਂ ਤੋਂ ਬਿਨਾਂ ਦੋ ਤਿੰਨ ਰੇਡਰ ਹੋਰ ਹੋਣਗੇ ਇਸ ਟੀਮ ਦੇ ਵਿੱਚ। ਤਾਂ ਦੋਸਤੋ ਇਸ ਟੀਮ ਦਾ ਬਜਟ ਆ ਜਿਹੜਾ ਉਹ ਇਸ ਵਾਰ ਇੱਕ ਕਰੋੜ ਪੰਜਾਹ ਲੱਖ ਰੁਪਏ ਦਾ ਹੈਗਾ। ਬਹੁਤ ਵੱਡੀ ਟੀਮ ਬਣੀ ਆ ਇਹ ਇਸ ਵਾਰ। ਸੋ ਦੋਸਤੋ, ਜੇਕਰ ਆਪਾਂ ਨੂੰ ਕਿਸੇ ਹੋਰ ਟੀਮ ਦੇ ਬਾਰੇ ਜਾਂ ਕਿਸੇ ਪਲੇਅਰ ਬਾਰੇ ਬਾਹਰ ਖੇਡਣ ਬਾਰੇ ਜਾਣਕਾਰੀ ਮਿਲਦੀ ਆ ਤਾਂ ਉਹ ਵੀ ਆਪਾਂ ਤੁਹਾਨੂੰ ਜਲਦੀ ਵੀਡੀਓ ਪਾ ਕੇ ਦੱਸ ਦੇਵਾਂਗੇ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ, ਮਿਲਦਾ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।